PUNJAB twenty-four ਦੇਖ ਰਹੇ ਸਮੂਹ ਸੰਗਤ ਦਾ ਧੰਨਵਾਦ। ਅੱਜ ਅਸੀਂ ਖੜ੍ਹੇ ਹਾਂ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਗੁਰਦੁਆਰਾ ਕੰਧ ਸਾਹਿਬ ਵਿਖੇ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਮੇਂ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਠਹਿਰਾਓ ਕੀਤਾ ਸੀ। ਅੱਜ ਵੀ ਵਿਆਹ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਦੇ ਸੰਬੰਧ ਜੋ ਯਾਦਗਾਰ ਸਥਾਪਿਤ ਹੈ ਗੁ ਕੰਧ, ਉਹ ਯਾਦ ਦਿਵਾਉਂਦੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਇੱਥੇ ਇਸ ਧਰਤੀ 'ਤੇ ਆਏ ਸਨ ਅਤੇ ਵਿਆਹ ਦੇ ਦੌਰਾਨ ਉਹਨਾਂ ਨੇ ਇੱਥੇ ਠਹਿਰਾਓ ਕੀਤਾ ਸੀ। ਇੱਕ ਕੰਧ ਅੱਜ ਵੀ ਸੁਸ਼ੋਭਿਤ ਹੈ ਜੋ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਦ- ਦਰਸਾਉਂਦੀ ਹੈ। ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਅਤੇ ਕਾਰ ਸੇਵਾ ਮੁਖੀ ਪਦਮ ਸ਼੍ਰੀ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੇ ਇਸ ਪਵਿੱਤਰ ਸਥਾਨ ਦੀ ਸੇਵਾ ਦਾ ਕੁੰਭ ਜਿਹੜਾ ਹੈ ਸ਼ੁਰੂ ਹੋਣਾ, ਉਹਦਾ ਸੇਵਾ ਲਈ ਹੈ। ਅੱਜ
ਮਹਾ ਮਹਾਨ ਪਵਿੱਤਰ ਸਥਾਨ, ਜਿਸ ਸਥਾਨ ਨੂੰ ਸਤਿਗੁਰੂ ਜੀ ਨੇ ਆਪਣੀ ਛੋਹ ਦੇ ਕੇ ਉਹ ਜਿਹੜੀ ਕੰਧ ਜਿਹੜੀ ਰੇਤਾ ਦੀ ਉਸਾਰੀ ਸੀ, ਉਹ ਸਤਿਗੁਰੂ ਜੀ ਦੇ ਪਰਛਾਵੇਂ ਦੇ ਨਾਲ, ਸਤਿਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਵਾਸਤੇ ਅਮਰ ਹੋ ਗਈ। ਇਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ ਵਿਖੇ, ਜਿੱਥੇ ਮਾਤਾ ਸੁਲੱਖਣੀ ਜੀ ਨਾਲ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ, ਇਹ ਬਹੁਤ ਪੂਜਣਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਥ ਆ। ਇਸ ਸਥਾਨ ਤੇ ਉਹ ਕੰਧ ਸੁਸ਼ੋਭਿਤ ਆ ਜਿਹਨੂੰ ਲਗਭਗ ਸਵਾ ਪੰਜ ਸੌ ਸਾਲ ਹੋ ਗਏ। ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ, ਗੁਰੂ ਸਾਹਿਬ ਕਿਰਪਾ ਕਰਦੇ, ਝੋਲੀਆਂ ਸਾਰਿਆਂ ਦੀ ਭਰਦੇ ਆ। ਕਿਉਂਕਿ ਇਹ ਕਾਰਜ ਜਿਹੜਾ ਆ ਇਹ ਆਮ ਕਾਰ ਸੇਵਾ ਵਾਲਾ ਨਹੀਂ, ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ, ਦੂਸਰਾ ਇਹ ਪੁਰਾਤਨ ਵਿਭਾਗ ਵੱਲੋਂ ਡਾਇਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਪਰ ਫੇਰ ਵੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇਹਦੀ ਪੁਰਾਣੀ ਦਿੱਖ ਤੇ ਖਾਸ ਕਰਕੇ ਉਸ ਪਵਿੱਤਰ ਕੰਧ ਦੀ, ਇਹਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੀ ਐਗਜ਼ੈਕਟਿਵ ਦੇ ਵਿੱਚ ਇਹ ਮਤਾ ਪਾਇਆ। ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਤੇ ਗਈ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ, ਉਹ ਸਿਰ ਮੱਥੇ ਪ੍ਰਵਾਨ। ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ, ਲੰਮਾ ਸਮਾਂ ਲੱਗਣਾ, ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰੀਜ਼ਰਵ ਕਰਦੀਆਂ ਇਹਨਾਂ ਕਾਰਜਾਂ ਨੂੰ ਤੇ ਪੁਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸਾਰਿਆਂ ਨੂੰ ਸੱਦ ਕੇ ਇਹਦੀ ਜਿਹੜੀ ਪੁਰਾਤਨ ਦਿੱਖ ਵੀ ਐਜ it is ਰਹੇ ਤੇ ਨਵੀਨਤਾ ਵੀ ਹੋ ਜਾਏ, ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਾ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਪ੍ਰਾਰੰਭ ਕੀਤੀ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਛੇਤੀ ਤੋਂ ਛੇਤੀ ਜਿਹੜੇ ਆ ਨਿਰਵਿਘਨਤਾ ਸਹਿਤ ਸਤਿਗੁਰੂ ਜੀ ਸਫਲਾ ਕਰਨ। ਤਨ ਮਨ ਤੇ ਧਨ, ਧਨ ਵੀ ਦੇ ਦਿੰਦਾ ਤੇ ਤਨ ਤੇ ਮਨ ਅਰਦਾਸ ਵੀ ਮਨ ਨਾਲ ਕਰ ਲੈਂਦਾ, ਪਰ ਤਨ ਨਾਲ ਸੇਵਾ ਵੀ ਕਰਨੀ ਆ। ਇਹ ਜਾਣ ਕੇ ਸੇਵਾ ਕਰਨੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ ਜਿੱਥੋਂ ਸਤਿਗੁਰੂ ਜੀ ਨੇ ਸਿੱਖ ਨੂੰ ਗ੍ਰਹਿਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਨਾ ਵੀ ਕੀਤੀ ਸੀ, ਆਪ ਗ੍ਰਹਿਸਤ ਦੇ ਮਾਰਗ ਦੇ ਵਿੱਚ ਪ੍ਰਵੇਸ਼ ਕਰਕੇ। ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਾਹਿਬਾਨ ਗੁਰਪਾਲ ਸਿੰਘ ਗੋਰਾ, ਸਰਦਾਰ ਗੁਰਰਾਮ ਸਿੰਘ ਜੱਸਰ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਾਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਤੇ ਸੰਗਤਾਂ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ। ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਟਿਵ ਅੰਗਰੇਜ਼ੀ ਦਾ ਲਫ਼ਜ਼ ਵਰਤ ਲੈਂਦੇ ਹਾਂ, ਇਹ ਕਾਰਜ ਬਰੀਕੀ ਦਾ ਕਾਰਜ ਆ, ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ। ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸੇਵਾਵਾਂ ਨਿਭਾ ਰਹੇ ਕਰ ਰਹੇ ਆ। ਇਹ ਵੀ ਸਤਿਗੁਰੂ ਜੀ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਸੰਪੂਰਨਤਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
ਕਾਰ ਸੇਵਾ ਦੀ ਆਰੰਭਤਾ ਮੌਕੇ ਦੋਨੋਂ ਮਹਾਸ਼ਕਤੀਆਂ ਮਹਾ ਪ੍ਰਮੁੱਖ ਸ਼ਕਤੀਆਂ ਹਾਜ਼ਰ ਹੋਈਆਂ ਹਨ, ਸਮੂਹ ਸੰਗਤ ਵੀ ਹਾਜ਼ਰ ਹੋਈ ਹੈ। ਸੰਗਤਾਂ ਦੇ ਨਾਲ ਵੀ ਇੱਥੇ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ, ਇਲਾਕੇ ਦੀਆਂ ਸੰਗਤਾਂ ਆਈਆਂ ਹੋਈਆਂ ਹਨ, ਜਿੱਥੇ ਸੰਗਤਾਂ ਬਾਬਾ ਕਾਰ ਬਾਬਾ ਸੇਵਾ ਸਿੰਘ ਜੀ ਹੋਰਾਂ ਨੇ ਅਤੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਾਰ ਸੇਵਾ ਦੀ ਆਰੰਭਤਾ ਕੀਤੀ ਹੈ। ਉੱਥੇ ਸੰਗਤਾਂ ਦੇ ਨਾਲ ਵੀ ਇਹ ਵਿਚਾਰਾਂ ਜਾਣਾਂਗੇ ਕਿ ਉਹ ਸੇਵਾ ਬਾਰੇ ਕੀ ਕਹਿੰਦੇ ਨੇ। ਸਾਡੇ ਨਾਲ ਖੜੀਆਂ ਹਨ ਸਾਰੀਆਂ ਸੰਗਤਾਂ।
ਇਹ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਗੁਰਦੁਆਰਾ ਗੁਰੂ ਤੇਗ ਬਹਾਦਰ ਦਾ ਪ੍ਰਧਾਨ ਬੋਲਣ ਡਿਆ, ਨਾਲ ਮੇਰੇ ਸੰਗਤ ਆਪਣੀ ਸਾਰੀ, ਤੇ ਬਹੁਤ ਵਧੀਆ ਧਾਮੀ ਸਾਹਿਬ ਪ੍ਰਧਾਨ ਸਾਹਿਬ ਨੇ ਬਹੁਤ ਉਪਰਾਲਾ ਕੀਤਾ ਜਿਹੜਾ ਵੀ ਗੁਰਦੁਆਰਾ ਕੰਧ ਸਾਹਿਬ ਤੇ ਪਿੱਛੇ ਜਗ੍ਹਾ ਲੈ ਕੇ ਹਾਲ ਖੁੱਲ੍ਹੇ ਪੰਡਾਲ ਹੋਣਗੇ, ਕਿਉਂਕਿ ਅੱਗੇ ਸਾਈਕਲ ਲਾਉਣ ਨੂੰ ਤਕਰੀਬਨ ਜਗ੍ਹਾ ਗੱਡੀਆਂ ਤਾਂ ਕਿਤੇ ਰਹਿ ਗਈਆਂ, ਸਾਈਕਲ ਲਾਉਣ ਨੂੰ ਜਗ੍ਹਾ ਨਹੀਂ। ਇਹ ਬਹੁਤ ਵਧੀਆ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਗੁਰਦੁਆਰਾ ਇਤਿਹਾਸ ਗੁਰਦੁਆਰਾ ਕੰਧ ਸਾਹਿਬ ਜੀ ਜੋ ਇਤਿਹਾਸਕ ਜਿਹੜੀ ਇਹ ਇਮਾਰਤ ਹੈ, ਉਹਦੇ ਬਾਰੇ ਸਾਡੇ ਗੁਰਦੁਆਰਾ ਕੰਧ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਗੁਰਵਿੰਦਰ ਸਿੰਘ ਜੀ ਉਹ ਪੂਰਾ ਵਿਸਤਾਰ ਦੱਸਣਗੇ ਕਿ ਗੁਰਦੁਆਰਾ ਸਾਹਿਬ ਦੀ ਕਿਹੜੀ ਜਿਹੜੀ ਸੇਵਾਵਾਂ ਚੱਲਣੀਆਂ ਜਾਂ ਸ਼ੁਰੂ ਹੋਣ ਵਾਲੀਆਂ ਹਨ, ਉਹਨਾਂ ਸੇਵਾਵਾਂ ਬਾਰੇ ਭਾਈ ਗੁਰਵਿੰਦਰ ਸਿੰਘ ਜੀ ਸਾਨੂੰ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕਉ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਜੋ ਕਿ ਇਮਾਰਤ ਬਣੀ ਨੂੰ ਬਹੁਤ ਲੰਮਾ ਸਮਾਂ ਹੋ ਚੁੱਕਿਆ ਹੈ।
ਤਕਰੀਬਨ ਪਝੱਤਰ ਛਿਹੱਤਰ ਸਾਲ ਇਮਾਰਤ ਪੁਰਾਣੀ ਹੈ ਤੇ ਇਸ ਕਰਕੇ ਇਮਾਰਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਤੋ ਇਸ ਪ੍ਰਕਾਰ ਸਾਰੀ ਹੀ ਇਮਾਰਤ, ਦਰਬਾਰ ਸਾਹਿਬ, ਦੀਵਾਨ ਹਾਲ, ਲੰਗਰ ਹਾਲ, ਇਹ ਸਾਰੀ ਹੀ ਇਮਾਰਤ ਦੁਬਾਰਾ ਬਣਨ ਵਾਲੀ ਹੈ। ਤੇ ਇਸ ਕਰਕੇ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਨੂੰ ਪ੍ਰਬੰਧਕਾਂ ਨੇ, ਸੰਗਤਾਂ ਨੇ ਬੇਨਤੀ ਕੀਤੀ ਤੇ ਉਹਨਾਂ ਨੇ ਬੇਨਤੀ ਪ੍ਰਵਾਨ ਕਰਕੇ ਤੇ ਸੇਵਾ ਜਿਹੜੀ ਹੈ ਆਰੰਭ ਅੱਜ ਕਰਨਾ ਕੀਤੀ ਹੈ। ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ। ਬੜੇ ਲੰਮੇ ਸਮੇਂ ਤੋਂ ਸੰਗਤਾਂ ਇਹ ਉਡੀਕ ਕਰਦੀਆਂ ਸੀ ਕਿ ਕਦੋਂ ਇਹ ਇਮਾਰਤ ਜਿਹੜੀ ਹੈ ਦੁਬਾਰਾ ਨਵੀਂ ਬਣੇ, ਸੁੰਦਰ ਇਮਾਰਤ ਬਣੇ। ਸੋ ਦਰਬਾਰ ਸਾਹਿਬ ਵੀ ਛੋਟਾ ਹੋਣ ਕਰਕੇ ਸੰਗਤ ਜ਼ਿਆਦਾ ਹੁੰਦੀ ਹੈ। ਦਰਬਾਰ ਸਾਹਿਬ ਵੀ ਖੁੱਲ੍ਹਾ ਹੋਏਗਾ ਅੱਗੇ ਨਾਲੋਂ, ਦੀਵਾਨ ਹਾਲ ਵੀ ਖੁੱਲ੍ਹਾ ਹੋਏਗਾ। ਸਾਰੀਆਂ ਇਮਾਰਤਾਂ ਜਿਹੜੀਆਂ ਨੇ ਉਹ ਬਾਬਾ ਜੀ ਨੇ ਦੁਬਾਰਾ ਜਿਹੜੀਆਂ ਨੇ ਬਣਾਉਣੀਆਂ ਨੇ। ਸੋ ਇਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਜੀ ਧਾਮੀ ਤੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਤੇ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਜਿਹੜੀ ਹੈ ਅੱਜ ਆਰੰਭ ਹੋਈ ਹੈ ਜੀ।
ਸੇਵਾ ਜਿਹੜੀ ਹੈ ਸ਼ੁਰੂ ਹੋਈ ਹੈ, ਬਹੁਤ ਹੀ ਸੰਜੋਗ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਇੱਥੇ ਸਾਥ ਦੇ ਰਹੀ ਹੈ ਔਰ ਬਹੁਤ ਹੀ ਵੱਡੀ ਬੇਸਮੈਂਟ ਜਿਹੜੀ ਹੈ ਬਣ ਰਹੀ ਹੈ ਇੱਥੇ, ਔਰ ਉਹਦੇ ਨਾਲ ਨਾਲ ਦੋ ਮੇਨ ਐਂਟਰੈਂਸ ਜਿਹੜੀਆਂ ਮਿਲਣੀਆਂ ਨੇ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇਹ ਮਹਾਰਾਜ ਜੀ ਦਾ ਵਿਆਹ ਹੁੰਦਾ, ਉਸ ਸਮੇਂ ਦੇ ਵਿੱਚ ਬਹੁਤ ਹੀ ਸੰਗਤ ਨੂੰ ਜਿਹੜੀ ਆ ਰਿਲੀਫ ਮਿਲੇਗੀ। ਔਰ ਜਿਹੜਾ ਥੋੜ੍ਹਾ ਬਹੁਤ ਸੰਗਤ ਦੇ ਵਿੱਚ ਹੁੰਦਾ ਸੀ ਉੱਥੇ ਆਪਣਾ ਸ਼ਹਿਰ ਵਾਸੀਆਂ ਵਾਸਤੇ ਬੜਾ ਵੱਡਾ ਮੈਸੇਜ ਹੁੰਦਾ ਸੀ, ਆਪਾਂ ਥੋੜ੍ਹਾ ਦੇਰ ਪਹਿਲਾਂ ਜਾਣਾ ਜਾਂ ਬਾਅਦ 'ਚੋਂ ਜਾਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਹੁਣ ਤੁਸੀਂ ਮਹਾਰਾਜ ਜੀ ਦੇ ਜਿਹੜਾ ਵਿਆਹ ਪ੍ਰਕਾਸ਼ ਹੁੰਦਾ ਉਹਦੇ ਵਿੱਚ ਵੀ ਪੂਰਾ ਸਾਥ ਦੇਣਾ ਔਰ ਤੁਸੀਂ ਖੁੱਲ੍ਹੇ ਦਰਸ਼ਨਾਂ ਦੇ ਨਾਲ ਆਉਣਾ ਔਰ ਕਰਨੇ ਆ ਜੀ। ਔਰ ਇੱਥੇ ਐਮ ਐਲ ਏ ਸਾਹਿਬ ਨੇ ਆਪ ਪਹੁੰਚਣਾ ਸੀ, ਉਹ ਥੋੜ੍ਹੇ ਜਿਹੇ ਜਿਵੇਂ ਬਿਜ਼ੀ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਔਰ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਆ ਇੱਥੇ ਲਵਾਉਣ ਆਏ ਆ ਜੀ। ਧੰਨਵਾਦ।
ਸੋ ਸੇਵਾਵਾਂ ਦੇ ਸਬੰਧ 'ਚ ਸਾਡੇ ਵਿਧਾਇਕ, ਉਹਨਾਂ ਵਿਧਾਇਕ ਦੇ ਭਰਾਤਾ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ। ਸੋ ਸੇਵਾ ਦਾ ਕੰਮ ਜਿਹੜਾ ਨਾ ਇਹ ਬਹੁਤ ਵੱਡਾ ਚੱਲਣਾ, ਬੜੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਣਾ ਵਾ, ਕਿਉਂਕਿ ਕੋਈ ਵੀ ਕਾਰਜ ਜਿਹੜਾ ਉਹ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਸਿਰੇ ਨਹੀਂ ਚੜ੍ਹਦਾ। ਗੁਰਦੁਆਰਾ ਕੰਧ ਸਾਹਿਬ ਜਿਹੜੇ ਇਤਿਹਾਸਕ ਦੇਸ਼ ਵਿਦੇਸ਼ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਵਿਆਹ ਪੁਰਬ ਜਿਹੜਾ ਹਰ ਸਾਲ ਤਕਰੀਬਨ ਸਤੰਬਰ ਦੇ ਮਹੀਨੇ ਦੇ ਲਗਭਗ ਆਉਂਦਾ ਹੈ, ਉਦੋਂ ਸੰਗਤਾਂ ਦਾ ਹੜ੍ਹ ਆਉਂਦਾ ਹੈ। ਇਮਾਰਤਾਂ ਜਿਹੜੇ ਪ੍ਰਬੰਧ ਨੇ ਛੋਟੇ ਪੈ ਜਾਂਦੇ ਹਨ। ਸੋ ਉਹਨਾਂ ਪ੍ਰਬ ਸਾਰੀਆਂ ਪ੍ਰਸਥਿਤੀਆਂ ਨੂੰ ਦੇਖਦਿਆਂ ਹੋਇਆਂ ਧਾਮੀ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਨਵੀਂ ਕਾਰ ਸੇਵਾ ਦਾ ਆਰੰਭਤਾ ਹੋਈ ਹੈ। ਅੱਜ ਸੰਗਤਾਂ ਨੇ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਹੈ। ਸੋ ਦੇਖਦੇ ਰਹੋ PUNJAB ਚੌਵੀ।